ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਦੋਸਤੋ, ਸਭ ਤੋਂ ਪਹਿਲਾਂ ਤੁਹਾਡੇ ਨਾਲ ਅੱਜ ਇੱਕ ਛੋਟੀ ਜਿਹੀ ਖੁਸ਼ੀ ਸ਼ੇਅਰ ਕਰਨ ਜਾ ਰਹੇ ਹਾਂ ਜੀ। ਆਪਣੇ ਚੈਨਲ ਤੇ ਹੋ ਚੁੱਕੇ ਨੇ 600+ ਸਬਸਕ੍ਰਾਈਬਰ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ। ਇੱਦਾਂ ਹੀ ਤੁਹਾਡੀ ਸਪੋਰਟ ਦੇ ਕਰਕੇ ਦੋਸਤੋ ਆਪਣੇ 1000 ਸਬਸਕ੍ਰਾਈਬਰ ਦਾ ਜਿਹੜਾ ਟਾਰਗੇਟ ਉਹ ਪੂਰਾ ਹੋ ਜਾਊਗਾ। ਤੇ ਇਹ ਤੁਸੀਂ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ। ਕਹਿੰਦੇ ਨੇ ਕਿ ਬੂੰਦ ਬੂੰਦ ਕਰਕੇ ਘੜਾ ਭਰਦਾ ਹੈ ਤੇ ਆਪਾਂ ਆਪਣੀ ਮਿਹਨਤ ਇੱਦਾਂ ਹੀ ਜਾਰੀ ਰੱਖਣੀ ਹੈ ਤੇ ਬੂੰਦ ਬੂੰਦ ਕਰਕੇ ਇੱਕ ਦਿਨ ਘੜਾ ਜ਼ਰੂਰ ਭਰੂਗਾ। ਤੇ ਬਸ ਇਹ ਛੋਟੀ ਜਿਹੀ ਖੁਸ਼ੀ ਹੈ। ਤੇ ਬਾਕੀ ਅੱਜ ਦੇ ਦਿਨ ਦੀ ਆਪਾਂ ਸ਼ੁਰੂਆਤ ਕਰਦੇ ਹਾਂ। 9:30 ਵਜੇ ਦਾ ਟਾਈਮ ਹੈ ਸਵੇਰ ਦਾ। ਤੇ ਮੈਂ ਨਾ ਅੱਜ ਪਰਲੇ ਪਾਸੇ ਜਿੱਧਰ ਭਿੰਡੀਆਂ ਹੈ, ਬੈਂਗਣਾਂ ਦੇ ਬੂਟੇ ਆ, ਤੇ ਉੱਧਰ ਆਪਾਂ ਸਾਫ਼ ਸਫਾਈ ਕਰਨੀ ਹੈ। ਤੇ ਚਲੋ ਆਪਾਂ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਥੋੜ੍ਹਾ ਜਿਹਾ ਆਪਣੀਆਂ ਸਬਜ਼ੀਆਂ ਦਾ ਵਿਊ। ਤੇ ਦੋਸਤੋ, ਜੁੜੇ ਰਹੋ ਪੂਰੇ ਵਲੌਗ ਤੱਕ ਜੀ। ਤੇ ਦੋਸਤੋ, ਇਹਨਾਂ ਦਿਨਾਂ 'ਚ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਦਿਖਣੀ ਹੈ ਜੀ। ਇਹ ਆਪਣਾ ਖੇਤ ਜਿਹਦੇ ਵਿੱਚ ਆਪਾਂ ਲਾਈ ਤੇ ਗੰਨਾ ਇਕੱਠੇ ਬੀਜੇ ਸੀ ਫਸਲਾਂ। ਤੇ ਇਹ ਦੇਖੋ ਹੁਣ ਗੰਨਾ ਵੱਡਾ ਵੱਡਾ ਹੋ ਗਿਆ ਹੈ ਤੇ ਲਾਈ ਵੀ ਉੱਗ ਚੁੱਕੀ ਹੈ ਤੇ ਚਾਰੇ ਪਾਸੇ ਬਹੁਤ ਹੀ ਪਿਆਰਾ ਵਿਊ ਲੱਗ ਰਿਹਾ ਇੱਧਰ। ਤੇ ਇੱਧਰ ਆਪਣੀ ਲੇਬਰ ਅੱਜ ਘਰ ਦੇ ਸਾਈਡ ਲੱਗੀ ਹੈ, ਇੱਧਰਲੀ ਸਾਈਡ ਗੰਨਾ ਛਿੱਲਣ ਥੋੜ੍ਹਾ ਜਿਹਾ। ਤੇ ਆਹ ਆਪਣੀ ਕਿਆਰੀਆਂ, ਇਹਨਾਂ ਦੀ ਸਾਫ਼ ਸਫਾਈ ਸਾਰੀਆਂ ਦੀ। ਉਹ ਪਾਲਕ ਸੀ, ਆਹ ਮੇਥੀ ਹੈ ਜੀ, ਤੇ ਇੱਧਰ ਮੇਥਰੇ ਹੈ ਤੇ ਵੱਟਾਂ 'ਤੇ ਮੂਲੀਆਂ ਵਗੈਰਾ ਹੈ, ਸ਼ਲਜਮ ਹੈ। ਤੇ ਇਹ ਆਪਣਾ ਗੋਭੀ ਦੀ ਕਿਆਰੀ ਹੈ ਜੀ। ਤੇ ਗੋਭੀ ਤੇ ਵੈਸੇ ਠੀਕ ਉੱਗੀ ਆਪਣੀ, ਪਰ ਇਹਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ, ਪੱਤੇ ਖਾਧੇ ਖਾਧੇ ਜਿਹੇ ਹੋ ਗਏ, ਪਤਾ ਨਹੀਂ ਕਿਹੜਾ ਕੀੜਾ ਜਿਹਾ ਲੱਗਾ ਏ। ਉੱਦਾਂ ਵਧੀਆ ਹੋ ਗਈ। ਤੇ ਆਹ ਸ਼ਿਮਲਾ ਮਿਰਚਾਂ ਦੇ ਕੁਛ ਬੂਟੇ ਸੀ, ਅਜੇ ਇਹਨੂੰ ਫੁੱਲ ਲੱਗਣੇ ਸ਼ੁਰੂ ਹੋ ਗਏ ਆ। ਤੇ ਆਹ ਆਪਣਾ ਧਨੀਆ ਹੈ, ਸਾਫ਼ ਸਫਾਈ ਇੱਧਰ ਸਾਰੀ। ਤੇ ਇਹ ਨਾ ਆਪਣੇ ਆਹ ਗਾਜਰਾਂ ਵਾਲੀ ਕਿਆਰੀਆਂ ਦੀ ਸਾਈਡ 'ਤੇ ਵੱਟਾਂ 'ਤੇ ਨਾ ਆਹ ਟਮਾਟਰਾਂ ਦੇ ਬੂਟੇ ਆ, ਆਪੇ ਉੱਗ ਜਾਂਦੇ ਆ ਹਰ ਸਾਲ, ਕਿਉਂਕਿ ਇੱਥੇ ਪਹਿਲੇ ਟਮਾਟਰ ਬੀਜੇ ਸੀ। ਤੇ ਆਹ ਆਪਣੀਆਂ ਗਾਜਰਾਂ ਦੀਆਂ ਕਿਆਰੀਆਂ ਏ। ਤੇ ਇੱਧਰ ਤੇ ਸਾਰੀ ਸਾਫ਼ ਸਫਾਈ ਮੈਂ ਪਹਿਲੇ ਕਰ ਦਿੱਤੀ ਹੈ। ਰੋਜ਼ ਥੋੜ੍ਹਾ ਥੋੜ੍ਹਾ ਸਵੇਰੇ ਟਾਈਮ ਕੱਢ ਕੇ ਮੈਂ ਕਰ ਦਿੰਦਾ ਹੁੰਦਾ ਸਾਫ਼ ਸਫਾਈ, ਤੇ ਜਿੰਨਾ ਕੁ ਟਾਈਮ ਮਿਲਦਾ ਮੈਨੂੰ ਡੰਗਰਾਂ ਤੋਂ ਆਪਣਾ ਧਾਰਾਂ ਧੂਰਾਂ ਕੱਢ ਕੇ। ਤੇ ਇੱਧਰ ਹੁਣ ਮੈਂ ਕਰਨੀ ਸ਼ੁਰੂ ਕਰਦਾ ਸਫਾਈ। ਇੱਧਰ ਰਹਿ ਗਿਆ ਸੀ, ਬਹੁਤ ਗੰਦ ਜਿਹਾ ਚੜ੍ਹਿਆ ਸੀ। ਮੈਂ ਕਿਹਾ ਚਲੋ ਅੱਜ ਬਤਾਊਆਂ ਵੱਲ ਆਪਾਂ ਕਰ ਦਿੰਦੇ ਹਾਂ ਜੀ ਸਾਫ਼ ਸਫਾਈ ਸਾਰੇ। ਤੇ ਹੁਣ ਦੋਸਤੋ ਮੈਂ ਕਰ ਚੁੱਕਿਆ ਸਾਫ਼ ਸਫਾਈ, ਤੇ ਦੇਖ ਸਕਦੇ ਹੋ ਤੁਸੀਂ ਪੂਰਾ ਵਧੀਆ ਐਨ ਟਣਾਟਣ ਕਰਤਾ ਏ ਪੂਰਾ, ਕੋਈ ਘਾਹ ਘੂਹ ਨਹੀਂ, ਗੰਦ ਗੁੰਦ ਨਹੀਂ ਫਾਲਤੂ। ਤੇ ਸਾਫ਼ ਸਫਾਈ ਹੁੰਦੀ ਰਹੇ ਤੇ ਸਬਜ਼ੀਆਂ ਤੇ ਗੰਦ ਜਿਹਾ ਨਹੀਂ ਚੜ੍ਹਦਾ ਤੇ ਸਬਜ਼ੀਆਂ ਵਧੀਆ ਗਰੋ ਹੁੰਦੀਆਂ ਨੇ। ਤੇ ਆਪਣੇ ਬੈਂਗਣਾਂ ਦੇ ਬੂਟੇ ਫੁੱਲ ਲੱਗੇ ਆ ਤੇ ਹੁਣ ਪੈਣ ਕਰਨਗੇ ਬੈਂਗਣ। ਇੱਧਰ ਮਿਰਚਾਂ ਦੇ ਬੂਟੇ ਵੀ ਹੈ ਤੇ ਭਿੰਡੀਆਂ ਵੀ ਅਜੇ ਥੋੜ੍ਹੀਆਂ ਥੋੜ੍ਹੀਆਂ ਲੱਗਦੀਆਂ ਰਹਿੰਦੀਆਂ ਏ। ਆਹ ਦੇਖੋ ਜੀ, ਭਿੰਡੀਆਂ ਵੀ ਲੱਗੀਆਂ ਏ ਨੇ। ਤੇ ਉਹ ਲੌਕੀ ਲੂਕੀ ਦੀਆਂ ਵੇਲਾਂ, ਲੌਕੀਆਂ ਵੀ ਦੇਖੋ ਕਿੰਨੀਆਂ ਲੱਗਦੀਆਂ, ਬਹੁਤ ਹੀ ਲੰਮੀਆਂ ਲੰਮੀਆਂ ਲੌਕੀਆਂ, ਸਿਆਲ ਵਾਲੀਆਂ ਲੌਕੀਆਂ ਲੱਗਦੀਆਂ ਸਾਡੇ। ਆਹ ਦੇਖੋ ਵੇਲਾਂ ਕਿੱਥੋਂ ਤੱਕ ਚੜ੍ਹੀਆਂ ਏ, ਪੂਰੇ ਕੋਠੇ ਤੇ ਪਿੱਛੇ ਚੜ੍ਹੀਆਂ। ਤੇ ਇੱਧਰ ਆਪਣੇ ਘਰ ਆ ਨਾ ਸਿਆਲਾਂ 'ਚ ਪੀਲੇ ਪੀਲੇ ਫੁੱਲ ਲੱਗਦੇ ਨੇ, ਬਹੁਤ ਸੋਹਣੇ ਲੱਗਦੇ ਨੇ। ਤੇ ਬਾਕੀ ਆ ਗੁਲਾਬ ਦੇ ਫੁੱਲ ਲੱਗਦੇ ਨੇ ਘਰ ਦੇ ਦਰਾਂ 'ਚ।
ਆਹ ਸਦਾਬਹਾਰ ਦੇ ਫੁੱਲ ਤੇ ਤੁਲਸੀ ਦਾ ਬੂਟਾ ਵੀ ਹੈ। ਤੇ ਇਹ ਆਪਣਾ ਵਾਜਾ ਜਿਹ 'ਚ ਗੁਰਬਾਣੀ ਲਾਉਂਦੇ, ਕੀਰਤਨ ਵਗੈਰਾ, ਗੁਰਬਾਣੀ ਵਗੈਰਾ ਚੱਲਦੀ ਰਹਿੰਦੀ ਹੈ ਤੇ ਲਾ ਕੇ ਭੂਆ ਫੁੱਫੜ ਜੀ ਹੋਣੀ ਸੁਣਦੇ ਰਹਿੰਦੇ ਆ ਸ਼ਾਮ ਸਵੇਰੇ। ਤੇ ਹੁਣ ਨਾ ਦੋਸਤੋ, ਮੈਂ ਰੋਟੀ ਖਾਣੀ ਸੀ ਤੇ ਮੈਂ ਲੱਗਾ ਏ ਰੋਟੀ ਖਾਣ। ਤੇ ਅੱਜ ਮੈਂ ਭੈਣ ਕੋਲੋਂ ਮੇਥੀ ਵਾਲੀ ਰੋਟੀ ਬਣਵਾਈ ਸੀ, ਮੇਥੀ ਧਨੀਆ ਵਾਲੀ, ਤੇ ਕੜ੍ਹੀ ਤੇ ਚੌਲ ਹੈ ਤੇ ਦਹੀਂ ਹੈ ਨਾਲ। ਤੇ ਮੇਥੀ ਵਾਲੀ ਰੋਟੀ ਬਹੁਤ ਪਸੰਦ ਹੈ ਮੈਨੂੰ, ਤੇ ਹੁਣ ਮੇਥੀ ਆਪਣੇ ਵਾਧੂ ਹੈ, ਧਨੀਆ ਵੀ, ਤੇ ਤਾਂ ਕਰਕੇ ਕਦੇ ਕਦੇ ਬਣਵਾ ਲੈਂਦਾ ਹੁੰਦਾ। ਤੇ ਪ੍ਰਸ਼ਾਦਾ ਛਕ ਕੇ ਆਪਾਂ ਦੇਖਦੇ ਹਾਂ ਅਗਲਾ ਕੰਮ ਕਾਰ ਆਪਣਾ। ਤੇ ਦੋਸਤੋ, ਡਾਕਟਰ ਸਾਹਿਬ ਨੂੰ ਅੱਜ ਫੇਰ ਬੁਲਾਇਆ ਸੀ ਉਹਨਾਂ ਨੂੰ, ਕਿਉਂਕਿ ਮੱਝ ਆਪਣੀ ਅੱਜ ਚੰਗੀ ਤਰ੍ਹਾਂ ਨਹੀਂ ਠੀਕ ਹੋਈ, ਪੱਠੇ ਪੁੱਠੇ ਅੱਜ ਚੰਗੀ ਤਰ੍ਹਾਂ ਨਹੀਂ ਖਾਣ ਲੱਗੀ, ਤੇ ਅੱਜ ਫੇਰ ਟੀਕੇ ਲਾ ਕੇ ਡਾਕਟਰ ਸਾਹਿਬ ਜਾਣਗੇ ਮੱਝ ਨੂੰ। ਤੇ ਇੱਧਰ ਨਾ ਸਾਗ ਭਾਬੀ ਜੀ ਕਰ ਰਹੇ ਨੇ, ਛਿੱਲ ਰਹੇ ਨੇ, ਤੇ ਬਾਕੀ ਥੋੜ੍ਹਾ ਸਾਗ ਚੁੱਲ੍ਹੇ 'ਤੇ ਚਾੜ੍ਹ ਦਿੱਤਾ ਏ, ਦੇਖੋ ਰਿੱਝ ਰਿਹਾ ਏ, ਤੇ ਅੱਧਾ ਚੀਰ ਕੇ ਪਾ ਦਿੱਤਾ ਉਹਨਾਂ ਨੇ ਤੇ ਅੱਧਾ ਸਾਫ਼ ਕਰ ਰਹੇ ਸੀ। ਫੁੱਫੜ ਜੀ ਹੋਣੀ, ਸਤਵਿੰਦਰ, ਸਾਰੇ ਕਹਿ ਰਹੇ ਸੀ ਕਿ ਅੱਜ ਸਾਗ ਬਣਾਓ। ਤੇ ਫੁੱਫੜ ਜੀ ਨਾ ਉੱਥੇ ਗਏ ਸੀ ਵੱਡੇ ਵੀਰ ਜੀ ਘਰੇ, ਤੇ ਉੱਥੇ ਚਾਚਾ ਜੀ ਘਰੇ ਲਾਗੇ ਆ, ਤੇ ਉੱਥੋਂ ਲਿਆਂਦਾ ਸੀ ਸਾਗ ਗੰਦਲਾਂ ਵਾਲਾ, ਸਾਡੇ ਤੇ ਛੋਟਾ ਸਾਗ। ਤੇ ਇੱਧਰ ਭੂਆ ਜੀ ਬੈਠੇ ਆ ਤੇ ਲੇਬਰ ਸਾਡੀ ਲੱਗੀ ਟਰਾਲੀ ਭਰਨ ਅੱਜ, ਕਿਉਂਕਿ ਅੱਜ ਸਤਵਿੰਦਰ ਨੇ ਮਿੱਲ 'ਚ ਗੰਨਾ ਲੈ ਕੇ ਜਾਣਾ, ਪਹਿਲੀ ਟਰਾਲੀ ਅੱਜ ਲੈ ਕੇ ਜਾਊਗਾ, ਸ਼ੁਰੂਆਤ ਹੋ ਚੁੱਕੀ ਅੱਜ ਤੋਂ ਲੈ ਕੇ ਜਾਣ ਦੀ। ਤੇ ਮੈਂ ਇੱਧਰ ਚਾਹ ਪੀ ਰਿਹਾ ਸੀ ਦੋਸਤੋ, ਚਾਹ ਦਾ ਟਾਈਮ ਹੋ ਚੁੱਕਿਆ ਸੀ ਤੇ ਮੈਂ ਪੱਠੇ ਪੁੱਠੇ ਆਪਣੇ ਕੁਤਰ ਕੇ ਤੇ ਪਾ ਦਿੱਤੇ ਆ ਤੇ ਡੰਗਰ ਬੰਨ੍ਹਣੇ ਸੀ ਅਜੇ। ਮੈਂ ਕਿਹਾ ਚਲੋ ਚਾਹ ਪੀ ਕੇ ਬੰਨ੍ਹਦਾ। ਤੇ ਲੱਗੀ ਹੈ ਲੇਬਰ ਆਪਣੀ ਭਰਨ ਟਰਾਲੀ, ਕਿਉਂਕਿ ਅੱਧੀ ਕੁ ਟਰਾਲੀ ਭਰ ਕੇ ਫਿਰ ਬਾਹਰ ਕੱਢ ਲੈਂਦੇ ਨੇ, ਫਿਰ ਗੱਡੀ 'ਚ ਭਰ ਕੇ ਫਿਰ ਲੱਦਦੇ ਆ, ਕਿਉਂਕਿ ਫਿਰ ਫਸ ਫੁਸ ਜਾਂਦੀ ਟਰਾਲੀ ਖੇਤ ਦੇ ਵਿੱਚ। ਤੇ ਮੈਂ ਨਾ ਭਾਬੀ ਜੀ ਨੂੰ ਮੈਂ ਕਿਹਾ ਚਲੋ ਪਾਲਕ ਉੱਤੋਂ ਵੱਢ ਕੇ ਤੇ ਦੇ ਦਿੰਦਾ ਏ ਤੇ ਸਾਗ ਦੇ ਵਿੱਚ ਪੈ ਜੂਗੀ, ਤੇ ਇੰਨੀ ਕੁ ਵੱਢ ਦਿੱਤੀ ਆ ਮੈਂ ਪਾਲਕ ਉੱਤੋਂ। ਤੇ ਆਹ ਦੇਖੋ ਜੀ, ਰਿੱਝ ਰਿਹਾ ਹੈ ਆਪਣਾ ਸਾਗ ਦਾ ਪਤੀਲਾ। ਸਾਗ ਇੱਦਾਂ ਹੀ ਰਾਤ ਤੱਕ, ਸ਼ਾਮ ਤੱਕ ਰਿੱਝਦਾ ਰਹਿਣਾ, ਫਿਰ ਬਾਅਦ 'ਚ ਤੜਕਾ ਲੱਗੂਗਾ। ਤੇ ਹੁਣ ਦੋਸਤੋ ਸ਼ਾਮ ਦਾ ਟਾਈਮ ਹੈ ਤੇ ਸਤਵਿੰਦਰ ਲੈ ਕੇ ਜਾ ਰਿਹਾ ਟਰਾਲੀ ਮਿੱਲ 'ਚ, ਤੇ ਅੱਜ ਪਹਿਲੀ ਟਰਾਲੀ ਲੈ ਕੇ ਜਾ ਰਿਹਾ ਸਤਵਿੰਦਰ, ਇਕੱਲਾ ਹੀ ਜਾਂਦਾ ਮਿੱਲ 'ਚ ਸਾਡੇ ਸ਼ਹਿਰ।
ਤੇ ਹੁਣ ਸ਼ਾਮ ਦੇ 5 ਵੱਜਣ ਵਾਲੇ ਆ ਤੇ ਅੱਜ ਦਾ ਇਹ ਸੀ ਰੂਟੀਨ, ਤੇ ਥੋੜ੍ਹੀ ਥੋੜ੍ਹੀ ਆਪਾਂ ਕਲਿੱਪਸ ਤੁਹਾਨੂੰ ਵਿੱਚੋਂ ਵਿੱਚ ਦਿਖਾਉਂਦੇ ਰਹੇ। ਤੇ ਠੀਕ ਹੈ ਦੋਸਤੋ, ਕਰਦੇ ਹਾਂ ਵਲੌਗ ਨੂੰ ਇੱਥੇ ਹੀ ਸਮਾਪਤ। ਜੇ ਤੁਹਾਨੂੰ ਵਲੌਗ ਚੰਗਾ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਹਜੇ ਤੱਕ ਤੁਸੀਂ ਨਹੀਂ ਕੀਤਾ। ਤੇ ਮਿਲਦੇ ਹਾਂ ਨਵੇਂ ਵਲੌਗ 'ਚ। ਪੂਰਾ ਵਲੌਗ ਦੇਖਣ ਲਈ ਧੰਨਵਾਦ ਜੀ।